ਇਹ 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 ਇਹਨਾਂ ਨੂੰ ਸ਼ੇਅਰ ਬਣਦਾ। ਮੰਨ ਲਓ ਮੇਰੇ ਨਾਂ ਤੇ ਜਿਹੜਾ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ, ਮੰਨ ਲਓ ਮੇਰੇ ਨਾਂ ਤੇ ਹੈ ਸਾਰਾ ਕੁਛ, ਜਾਂ ਤੁਹਾਡੇ ਨਾਂ ਤੇ ਤੁਹਾਡਾ ਸਾਰਾ ਕੁਝ ਠੀਕ, ਓਨਰਸ਼ਿਪ ਤੁਹਾਡੀ ਹੈ, ਪੇਰੈਂਟਲ ਪੁਸ਼ਤੈਨੀ ਪ੍ਰਾਪਰਟੀ ਹੈ ਨਹੀਂ ਹੈ ਕੋਈ, ਠੀਕ ਜੀ? ਨਿਆਣੇ ਤੁਹਾਡੇ ਕਹਿਣੇ 'ਚ ਨਹੀਂ, ਤੁਸੀਂ ਕੀ ਕਰੋਗੇ? ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਖਿਲਾਫ, ਮੈਂ ਤਾਂ ਇਹ ਕਹਿੰਦਾ ਵੀ।
ਚਾਹੀਦਾ ਉਸ ਟਾਈਮ ਨਾ ਪਹਿਲਾਂ ਜ਼ਰੂਰ ਚਾਹੀਦਾ, ਪਰ ਕੋਈ ਗੱਲ ਨਹੀਂ।
ਸਕਰੀਨਸ਼ਾਟ ਲੈਣਾ, ਸਕਰੀਨ ਵੀਡੀਓ 'ਚ ਜ਼ਿਆਦਾ ਕਲੀਅਰ ਹੁੰਦਾ।
ਮਾੜਾ ਜਿਹਾ ਮੂੰਹ ਹੈਗਾ ਸਾਈਕਲ ਵਿੱਚ ਵੱਡੀ ਹੁੰਦਾ ਗਗਨ, ਉਹ ਇੱਕ ਪਤਲੀ ਰੱਸੀ ਲੱਗੀ ਉਹ ਪੈਕ ਵੱਡੀ ਲਾ ਕਾਲੀ ਆ ਡੰਗਰ ਨੂੰ ਕਹਿ ਚੰਗਾ ਕਾਲੀ।
ਫੜਾਤਾ ਹੱਥ ਫੜਾਤਾ ਉਹਦੇ ਵਿੱਚ ਚੱਕ ਕੇ। ਮੈਂ ਵੀ ਬਣਾਈ ਜਾਂਦਾ।
ਆਹ ਪਾ ਕੇ ਨੂੰ ਬੰਨ ਕੇ ਤੇ ਮੂੰਹ ਲਗਾ ਦੇ।
ਨਹੀਂ ਹੁਣ।
ਚੱਲ ਬੈਠ ਜਾ, ਬੈਠ ਬਸ ਬੈਠ ਜਾ।
ਬਣਾ ਲਈ। ਹਾਂ, ਦੇਣੇ ਮੁੜ ਮੁੜ ਗਏ ਨੇ।
ਅ, ਮਾਨਯੋਗ D G P Punjab, special D G P law and order ਤੇ ਡੀਆਈਜੀ jalandhar ਰੇਂਜ ਦੇ ਹੁਕਮਾਂ ਅਨੁਸਾਰ ਅੱਜ ਜਲੰਧਰ ਰੂਰਲ ਪੁਲਿਸ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਅਸੀਂ ਇੱਕ ਬੰਬ ਡਿਸਪੋਜ਼ਲ ਜਿਹੜੀ ਦੀ ਉਹਦੀ ਮੌਕ ਡਰਿਲ ਕੀਤੀ ਗਈ ਹੈ। ਅ, ਇਹਦਾ ਮੁੱਖ ਮਕਸਦ ਇਹ ਸੀਗਾ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਮਿਲਦੀ ਹੈ, ਕੋਈ ਇਨਫੋਰਮੇਸ਼ਨ ਇਹੋ ਜਿਹੀ ਆਉਂਦੀ ਹੈ, ਤਾਂ ਪੁਲਿਸ ਦਾ ਕੀ ਰਿਸਪੌਂਸ ਰਹੂਗਾ ਉਹਨੂੰ ਚੈੱਕ ਕਰਨ ਲਈ ਅਤੇ ਜਿਹੜੀ ਐਸ ਓ ਪੀ ਬਣੀ ਹੋਈ ਹੈ ਅ, ਸ਼ੱਕੀ ਵਸਤੂ ਨੂੰ ਮਿਲ ਮਿਲ ਕੇ ਅਗਲੀ ਕਾਰਵਾਈ ਕਰਨ ਦੀ, ਉਹਨੂੰ ਚੈੱਕ ਕਰਨ ਲਈ ਅਤੇ ਰਿਸਪੌਂਸ ਟਾਈਮ ਚੈੱਕ ਕਰਨ ਲਈ ਇਹ ਸਾਰੀ ਕਾਰਵਾਈ ਕੀਤੀ ਗਈ।
ਕਿੰਨਾ ਸਮਾਂ ਲੱਗਦਾ ਹੈਗਾ ਇਸ ਦੇ ਵਿੱਚ, ਕੀ ਕੀ ਹੈ?
ਜੀ, ਇਹ ਅਸੀਂ ਅੱਜ ਚੈੱਕ ਕੀਤਾ ਜੀ। ਜੀ ਜਦੋਂ ਜਿਹੜੀ ਇਹ ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਜੌਲਾਂ ਪਿੰਡ ਦੇ ਵਿੱਚ ਅਸੀਂ ਕੀਤਾ ਅਤੇ ਉੱਥੇ ਜਦੋਂ ਕਾਲਰ ਨੇ ਦੱਸਿਆ ਕਿ ਕੰਟਰੋਲ ਰੂਮ 'ਤੇ ਕਿ ਇਸ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਹੈਗੀ ਹੈ, ਇਮੀਡੀਏਟਲੀ ਸਾਰੇ ਆਫਿਸਰ ਸਾਹਿਬਾਨਾਂ ਨੂੰ, ਸਾਰੇ ਸਿਵਲ ਡਿਪਾਰਟਮੈਂਟ ਦੇ ਅਫੀਸ਼ੀਅਲਸ ਨੂੰ ਅਤੇ ਨਾਲ ਹੀ ਜਿਹੜੀ ਸਾਡੀ ਬੰਬ ਡਿਸਪੋਜ਼ਲ ਦੀ ਟੀਮ ਹੈਗੀ ਹੈ, ਉਹਨੂੰ ਅਸੀਂ ਇੰਟੀਮੇਟ ਕੀਤਾ ਅਤੇ ਗਿਆਰਾਂ ਮਿੰਟ ਦੇ ਅੰਦਰ ਅੰਦਰ ਜਿਹੜੀ ਸਾਡੀ ਬੰਬ ਡਿਸਪੋਜ਼ਲ ਦੀ ਟੀਮ ਸੀ, ਉਹ ਉੱਥੇ ਪਹੁੰਚ ਗਈ। ਉਸ ਤੋਂ ਪਹਿਲਾਂ ਐਸ ਐਚ ਓ ਸਾਹਿਬ ਦੀ ਟੀਮ ਉੱਥੇ ਮੌਕੇ 'ਤੇ ਪਹੁੰਚ ਗਈ ਸੀ ਵਿਦ ਸੈਂਡ ਬੈਗਸ, ਉਹਨੂੰ ਕਵਰ ਕੀਤਾ ਅਤੇ ਉਹ ਤੋਂ ਬਾਅਦ ਜਿਹੜੀ ਸਾਡੀ ਬੰਬ ਡਿਸਪੋਜ਼ਲ ਟੀਮ ਹੈ, ਉਹ ਆ ਗਈ। ਉਹਨਾਂ ਨੇ ਜਿਹੜਾ ਐਸ ਓ ਪੀ ਬਣਿਆ ਹੋਇਆ ਇਹ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਡੀਲ ਕਰਨ ਦੇ ਵਿੱਚ, ਉਹ ਉਹ 'ਤੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਇਹ ਗੱਲ ਕਰੀਏ ਕਿੱਦਾਂ ਗਿਆਰਾਂ ਮਿੰਟ ਦੇ ਵਿੱਚ ਪਹੁੰਚ ਜਾਂਦੇ ਨੇ, ਆਮ ਜਨਤਾ ਕਿੱਦਾਂ ਸ- ਇਹ ਮਿਲ ਜਾਂਦੀ ਹੈ ਚੀਜ਼ ਤੇ ਉੱਥੇ ਕਿੰਨਾ ਸਮੇਂ ਲੱਗੇਗਾ ਤੇ ਬੰਬ ਰੋਡ ਨੂੰ ਕਿੰਨਾ ਸਮੇਂ ਲੱਗ ਜਾਏਗਾ?
ਇਹ ਡਿਪੈਂਡ ਕਰਦਾ ਜੀ ਵੀ ਜਿਹੜੀ ਜਿੱਥੋਂ ਇਨਫੋਰਮੇਸ਼ਨ ਆਈ ਹੈ, ਉਹ ਕਿੰਨੀ ਦੂਰ ਹੈਗੀ ਹੈ ਜਿੱਥੇ ਸਾਡੀ ਟੀਮ ਸਟੇਸ਼ਨਡ ਹੈ। ਸੋ ਜਿਵੇਂ ਅਸੀਂ ਪਤਾਰਾ ਥਾਣੇ ਦੇ ਵਿੱਚ ਜਗ੍ਹਾ ਚੁਣੀ, ਇਹ ਥੋੜ੍ਹੀ ਸਿਟੀ ਦੇ ਨੇੜੇ ਹੈਗੀ ਹੈ ਅਤੇ ਗਿਆਰਾਂ ਮਿੰਟ 'ਚ ਪਹੁੰਚ ਗਈ। ਵੈਸੇ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਰਿਸਪੋਂਸ ਟਾਈਮ ਹੁੰਦਾ ਉਹ ਥਾਣੇ ਵੱਲੋਂ ਹੁੰਦਾ। ਥਾਣੇ ਵਾਲੇ ਨੇ ਉਹਨਾਂ ਨੂੰ ਕੋਰਡਨ ਕਰਕੇ, ਟਰੈਫਿਕ ਡਿਵਰਟ ਕਰਕੇ ਉਹਨੂੰ ਸਿਕਿਉਰ ਕਰ ਲੈਣਾ ਹੁੰਦਾ ਪਲੇਸ ਨੂੰ ਅਤੇ ਜਦੋਂ ਬੰਬ ਡਿਸਪੋਜ਼ਲ ਟੀਮ ਆਏ, ਉਹ ਤੋਂ ਬਾਅਦ ਅਗਲੀ ਕਾਰਵਾਈ ਹੁੰਦੀ ਹੈ।
ਇਹ ਇਹ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿੱਦਾਂ ਸ਼ੱਕੀ ਦੌਰਾਨ ਮਿਲਦੀ ਹੈ, ਕੋਈ ਲੋਕ ਨਹੀਂ ਮੈਸੇਜ ਕਰਦੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ?
ਮੇਰੇ ਵੱਲੋਂ, ਜਲੰਧਰ ਰੂਰਲ ਪੁਲਿਸ ਵੱਲੋਂ ਸਾਰੇ ਜਿਹੜੇ ਸਿਟੀਜ਼ਨਸ ਹੈ, ਸਾਰੇ ਜਿਹੜੇ ਜ਼ਿਲ੍ਹੇ ਦੇ ਨਾਗਰਿਕ ਹੈ, ਸਾਰਿਆਂ ਨੂੰ ਇਹੀ ਰਿਕੁਐਸਟ ਹੈ, ਬੇਨਤੀ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਸ਼ੱਕੀ ਵਸਤੂ ਕਿਤੇ ਵੀ ਉਹਨਾਂ ਨੂੰ ਦਿਖਾਈ ਦਿੰਦੀ ਹੈ, ਕਿਤੇ ਵੀ ਮਿਲਦੀ ਹੈ, ਤਾਂ ਉਹਨੂੰ ਬਿਨਾਂ ਹੱਥ ਲਗਾਏ ਉਹਨੂੰ ਟੱਚ ਨਹੀਂ ਕਰਨਾ ਅਤੇ ਸਾਨੂੰ ਸਾਡੇ ਕੰਟਰੋਲ ਰੂਮ 'ਤੇ ਨੰਬਰਸ ਜਿਹੜੇ ਹੈਗੇ ਨੇ, ਉਹ ਉਹਨਾਂ 'ਤੇ ਸਾਨੂੰ ਇਨਫੋਰਮ ਕਰਨ, ਇੱਕ ਸੌ ਬਾਰਾਂ 'ਤੇ ਕੰਪਲੇਂਟ ਕਾਲ ਕਰ ਸਕਦੇ ਹੈਗੇ ਆ। ਇਮੀਡੀਏਟਲੀ ਜਿਹੜੀ ਸਾਡੀ ਟੀਮਸ ਹੈ, ਉਹ ਅਸੀਂ ਪ੍ਰੈਸ ਇਨ ਕਰ ਦਾਂਗੇ ਅਤੇ ਮੌਕੇ 'ਤੇ ਜਿਹੜੀ ਵੀ ਕਾਰਵਾਈ ਹੈਗੀ ਉਹ ਅਸੀਂ ਅਮਲ ਵਿੱਚ ਲਿਆਵਾਂਗੇ।
ਸਰ, ਅਕਸਰ ਦੇਖਿਆ ਜਾਂਦਾ ਪਬਲਿਕ ਕੋਈ ਸ਼ੱਕੀ ਵਸਤ ਮਿਲ ਜਾਵੇ, ਕੋਈ ਚੀਜ਼ ਮਿਲ ਵੀ ਜਾਵੇ, ਕੋਈ ਪੁਲਿਸ ਨੂੰ ਇਨਫੋਰਮ ਕਰਨ ਡਰਦੀ ਹੈ ਕਿ ਸਾਡਾ ਨਾਮ ਵਿੱਚ ਇਨਵੋਲਵ ਨਾ ਹੋ ਜਾਏ, ਉਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ, ਬਿਲਕੁਲ ਜੀ, ਜਿਹੜਾ ਇਨਫੋਰਮਰ ਹੈਗਾ ਹਮੇਸ਼ਾ, ਭਾਵੇਂ ਉਹ ਕਿਸੇ ਵੀ, ਇਹ ਤਾਂ ਫਿਰ ਵੀ ਸਸਪੀਸ਼ੀਅਸ ਆਰਟੀਕਲ ਦੀ ਆਪਾਂ ਗੱਲ ਕਰਦੇ ਹਾਂ, ਜੇ ਕਿਸੇ ਵੀ ਹੋਰ ਤਰੀਕੇ ਦੀ ਵੀ ਕੋਈ ਇਨਫੋਰਮੇਸ਼ਨ ਹੈ, ਕਦੇ ਵੀ ਇਸ ਤਰ੍ਹਾਂ ਨਹੀਂ ਹੋਊਗਾ ਕਿ ਜਿਹੜਾ ਕਾਲਰ ਹੈ ਉਹਨੂੰ ਕੋਈ ਸਮੱਸਿਆ ਆਵੇ, ਉਹਨੂੰ ਕੋਈ ਕਿਤੇ ਹਰਾਸਮੈਂਟ ਹੋਵੇ। ਅਸੀਂ ਹਮੇਸ਼ਾ ਇਹੀ ਦੱਸਣਾ ਚਾਹੁੰਦੇ ਹਾਂ ਕਿ ਉਹ ਸਾਡੇ ਇੱਕ ਤਰ੍ਹਾਂ ਸਹਿਯੋਗ ਕਰ ਰਹੇ ਹਨ, ਸਾਡੇ ਮਿੱਤਰ ਹੈਗੇ ਨੇ ਅਤੇ ਜਿਹੜੇ ਹਮੇਸ਼ਾ ਉਹਨਾਂ ਦੀ ਆਇਡੈਂਟੀਟੀ ਗੁਪਤ ਰੱਖੀ ਜਾਏਗੀ, ਕਿਉਂਕਿ ਇਹ ਪਬਲਿਕ ਗੁੱਡ ਦਾ ਕੰਮ ਹੈਗਾ ਅਤੇ ਜਲੰਧਰ ਰੂਰਲ ਪੁਲਿਸ ਲੋਕਾਂ ਦੀ ਸੇਵਾ ਵਿੱਚ ਹਮੇਸ਼ਾ ਕਮਿਟਡ।